2 ਦਿਨ ਪਹਿਲਾਂ ਦੀ ਗੱਲ ਹੈ ਕਿ ਤੁਸੀਂ ਇੱਕ ਖਬਰ ਦੇਖੀ ਹੋਏਗੀ, ਬੜੀ ਚਰਚਿਤ ਹੋਈ ਸੀਗੀ। ਖਬਰ ਜਿਹੜੀ ਆ ਉਹ ਇੰਨੀ ਜ਼ਿਆਦਾ ਚਰਚਾ ਦੇ ਵਿੱਚ ਆਈ ਕਿ ਉਸ ਖਬਰ ਨੂੰ ਲੈ ਕੇ ਫਿਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹ ਗੱਲ ਕਹਿਣੀ ਪੈ ਗਈ ਵੀ ਅਗਾਂਹ ਵਾਸਤੇ ਜਿੰਨੀਆਂ ਵੀ ਫਿਲਮਾਂ, ਜਿੰਨੇ ਵੀ ਸੀਰੀਅਲ, ਜਿੰਨੇ ਵੀ ਗੀਤ ਬਣਦੇ ਆ, ਉਹਦੇ ਵਿੱਚ ਜਿਹੜਾ ਧਾਰਮਿਕ ਸੀਨ ਫਿਲਮਾਇਆ ਜਾਏਗਾ, ਉਹਦੇ ਵਾਸਤੇ ਕੁਝ ਨਵੀਆਂ ਹਦਾਇਤਾਂ ਜਿਹੜੀਆਂ ਉਹ ਜਾਰੀ ਕੀਤੀਆਂ ਜਾਣਗੀਆਂ। ਐਸਜੀਪੀਸੀ ਨੂੰ ਵੀ ਉਹਦੇ ਬਾਰੇ ਜਿਹੜਾ ਵਾ ਉਹ ਸਖਤ ਰੁਖ ਅਖਤਿਆਰ ਕਰਨਾ ਪਿਆ। ਮਾਮਲਾ ਇਹ ਸੀਗਾ ਵੀ 2 ਕੁ ਦਿਨ ਪਹਿਲਾਂ ਮੋਹਾਲੀ ਦੇ ਪਿੰਡ ਘੜੂਆਂ ਦੇ ਵਿੱਚ ਇੱਕ ਸ਼ੂਟਿੰਗ ਚੱਲ ਰਹੀ ਸੀਗੀ, ਜਿੱਥੇ ਕੁਝ ਨਿਹੰਗ ਜਥੇਬੰਦੀਆਂ ਪਹੁੰਚ ਕੇ ਉਸ ਸ਼ੂਟਿੰਗ ਨੂੰ ਰੁਕਵਾ ਦਿੰਦੀਆਂ ਨੇ ਤੇ ਇਹ ਕਿਹਾ ਜਾਂਦਾ ਵੀ ਇਹ ਜਿਹੜੀ ਸ਼ੂਟਿੰਗ ਚੱਲ ਰਹੀ ਹੈ, ਜਿਹਦੇ ਵਿੱਚ ਆਨੰਦ ਕਾਰਜ ਦਾ ਸੀਨ ਜਿਹੜਾ ਉਹ ਫਿਲਮਾਇਆ ਜਾਣਾ, ਦਰਅਸਲ ਕਹਿੰਦੇ ਇਹ ਸਾਰਾ ਕੁਝ ਇਹਨਾਂ ਨੇ ਜਾਅਲੀ ਸੈਟਅਪ ਲਾਇਆ ਹੋਇਆ, ਇਹਦੇ ਵਿੱਚ ਕੁਝ ਵੀ ਜਿਹੜਾ ਵਾ ਉਹ ਅਸਲ ਨਹੀਂ ਹੈਗਾ। ਤੇ ਜਦੋਂ ਅਸਲ ਹੈ ਹੀ ਨਹੀਂ ਸੀ ਤਾਂ ਫਿਰ ਉਹ ਬੇਅਦਬੀ ਤੇ ਹੋਈ ਨਹੀਂ। ਪਰ ਜਿਹੜਾ ਉਸ ਨਿਹੰਗ ਜਥੇਬੰਦੀ ਦੀ ਧੜੇ ਦੀ ਅਗਵਾਈ ਕਰ ਰਿਹਾ ਸੀ, ਉਹ ਸ਼ਖਸ ਕੀ ਕਰ ਰਿਹਾ? ਅੱਜ 2 ਦਿਨ ਬਾਅਦ ਉਹ ਸ਼ਖਸ ਸ਼ਰਾਬ ਦੀ ਹਾਲਤ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਦੇ ਨਾਲ ਝਗੜਾ ਕਰ ਰਿਹਾ। ਇਸ ਨਿਹੰਗ ਸਿੰਘ ਦਾ ਨਾਮ ਦੱਸਿਆ ਜਾ ਰਿਹਾ ਹੈ ਨਿਹੰਗ ਸਤਨਾਮ ਸਿੰਘ, ਜਿਹੜਾ ਅੱਜ ਤੋਂ 2 ਦਿਨ ਪਹਿਲਾਂ ਉਸ ਪੂਰੇ ਧੜੇ ਦੀ ਅਗਵਾਈ ਕਰ ਰਿਹਾ ਸੀਗਾ ਵੀ ਇੱਥੇ ਬੇਅਦਬੀ ਹੋ ਰਹੀ ਹੈ। ਹਾਲਾਂਕਿ ਫਿਲਮ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਸਿੱਖ ਅਦਾਕਾਰ ਸੀ, ਉਹਨਾਂ ਨੇ ਇਹ ਗੱਲ ਕਹੀ ਵੀ ਸੀਗੀ ਕਿ ਇੱਥੇ ਨਾ ਤਾਂ ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ ਗਿਆ, ਨਾ ਹੀ ਇੱਥੇ ਕਿਸੇ ਕਿਸਮ ਦੀ ਬੇਅਦਬੀ ਹੋਈ ਹੈ, ਇਹ ਕੇਵਲ ਸੰਕੇਤ ਮਾਤਰ ਜਿਹੜਾ ਅਸੀਂ ਇਦਾਂ ਦਾ ਇੱਕ ਸੀਨ ਤਿਆਰ ਕੀਤਾ। ਪਰ ਉਦੋਂ ਇਹ ਬਜ਼ਿੱਦ ਹੋ ਗਿਆ ਸੀਗਾ ਨਿਹੰਗ ਸਿੰਘ, ਕਹਿੰਦਾ ਨਹੀਂ ਜੀ ਨਹੀਂ, ਤੁਸੀਂ ਦੇਖੋ। ਇਹਨੇ ਪੂਰਾ ਵੀਡੀਓਗ੍ਰਾਫੀ ਕੀਤੀ, ਕਹਿੰਦਾ ਆਹ ਦੇਖੋ ਜੀ ਕਿੱਦਾਂ ਇਹ ਬੇਅਦਬੀ ਕਰ ਰਹੇ ਆ, ਇਹਨਾਂ ਦੇ ਖਿਲਾਫ ਤਾਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਤੇ ਅੱਜ ਇਹੀ ਸ਼ਖਸ ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ ਇੱਕ ਪ੍ਰਵਾਸੀ ਮਜ਼ਦੂਰ ਜਿਹੜਾ ਆਪਣੀ ਮਾੜੀ ਮੋਟੀ ਦੁਕਾਨ ਜਿਹੀ ਕਰਦਾ ਸੀਗਾ, ਸ਼ਰਾਬ ਪੀ ਕੇ ਉੱਥੇ ਖੌਰੂ ਪਾਉਣ ਡਿਆ, ਉਹਦੀ ਸਾਰੀ ਦੁਕਾਨ ਜਿਹੜੀ ਇਹਨੇ ਤਹਿਸ ਨਹਿਸ ਕਰ ਦਿੱਤੀ ਆ। ਲਾਗੇ ਜਿਹੜੇ ਲੋਕ ਲੰਘ ਰਹੇ ਸੀ, ਜਦੋਂ ਉਹਨਾਂ ਵੇਖਿਆ ਵੀ ਨਿਹੰਗ ਸਿੰਘ ਬੜੇ ਗੁੱਸੇ 'ਚ ਆ ਤੇ ਕੀ ਗੱਲ ਹੋਈ, ਤੇ ਜਦੋਂ ਉਹਨਾਂ ਨੇ ਦੇਖਿਆ ਤੇ ਇਹ ਨਿਹੰਗ ਸਿੰਘ ਸ਼ਰਾਬੀ ਹਾਲਤ ਦੇ ਵਿੱਚ ਸੀ। ਲੋਕਾਂ ਨੇ ਇਹਦੇ ਬਾਣੇ ਦੀ ਲਾਜ ਰੱਖੀ ਹੈ, ਇਹਨੇ ਆਪ ਨਹੀਂ ਰੱਖੀ। ਲੋਕਾਂ ਨੇ ਜਦੋਂ ਉਸ ਵਿਚਾਰੇ ਮਜ਼ਦੂਰ ਨੂੰ ਪੁੱਛਿਆ ਵੀ ਭਾਈ ਤੇਰਾ ਕਿੰਨਾ ਕੁ ਨੁਕਸਾਨ ਹੋ ਗਿਆ, ਤਾਂ ਉਹਨੇ ਕਿਹਾ ਜੀ ਇੰਨਾ ਕੁ। ਤਾਂ ਫਿਰ ਲੋਕਾਂ ਨੇ ਰੁਪਈਆ 1200 ਇਕੱਠਾ ਕੀਤਾ ਤੇ ਉਸ ਪ੍ਰਵਾਸੀ ਮਜ਼ਦੂਰ ਨੂੰ ਦਿੱਤਾ। ਉਹ ਇਸ ਕਰਕੇ ਵੀ ਉਹਦੇ ਮਨ ਦੇ ਵਿੱਚ ਕਿਤੇ ਡਰ ਨਾ ਪੈ ਜਾਵੇ ਵੀ ਨਿਹੰਗ ਸਿੰਘ ਜਿਹੜੇ ਆ ਉਹ ਇਦਾਂ ਦੇ ਹੁੰਦੇ ਆ, ਸਿੱਖ ਇਦਾਂ ਦੇ ਹੁੰਦੇ ਆ ਵੀ ਜਿੱਧਰ ਇਹਨਾਂ ਦਾ ਜੀ ਕਰਦਾ ਉਹਦਾ ਇਹ ਨੁਕਸਾਨ ਕਰ ਦਿੰਦੇ ਆ। ਲੋਕ ਜਿਹੜੇ ਰਾਹਗੀਰ ਸੀ, ਜਿਨ੍ਹਾਂ ਨੇ ਇਹ ਸਾਰਾ ਅੱਖੀਂ ਡਿੱਠਾ ਹਾਲ ਵੇਖਿਆ, ਉਹਨਾਂ ਨੇ ਕੋਲੋਂ ਪੈਸੇ ਪਾ ਕੇ ਉਸ ਵਿਚਾਰੇ ਮਜ਼ਦੂਰ ਪ੍ਰਵਾਸੀ ਵੀਰ ਨੂੰ ਦਿੱਤੇ ਵੀ ਤੂੰ ਕੋਈ ਨਹੀਂ, ਜਿੰਨਾ ਤੇਰਾ ਨੁਕਸਾਨ ਹੋ ਗਿਆ ਆਹ ਫੜ ਪੈਸੇ ਤੇ ਤੂੰ ਆਪਣਾ ਕਾਰੋਬਾਰ ਕਰੀ ਜਾ। ਤੇ ਇਹ ਨਿਹੰਗ ਸਤਨਾਮ ਸਿੰਘ ਜਿਹੜਾ 2 ਦਿਨ ਪਹਿਲਾਂ ਹਿੱਕ ਥਾਪੜ ਕੇ ਜਿਹੜਾ ਵਾ ਉਹ ਬਾਣੇ ਦੀਆਂ ਗੱਲਾਂ ਕਰਦਾ ਸੀ, ਬਾਣੇ ਦੀ ਲਾਜ ਰੱਖਣ ਦੀਆਂ ਗੱਲਾਂ ਕਰਦਾ ਸੀ, ਗੁਰੂ ਸਾਹਿਬ ਦੀਆਂ ਗੱਲਾਂ ਕਰਦਾ ਸੀ ਵੀ ਗੁਰੂ ਸਾਹਿਬ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ, ਤੇ ਅੱਜ ਸ਼ਰਾਬ ਪੀ ਕੇ ਜਿਹੜਾ ਆਹ ਦੇਖੋ ਕੀ ਕੁਝ ਕਰਦਾ ਫਿਰਦਾ। ਫਿਰ ਇਹ ਮੰਨੀ ਵੀ ਜਾਂਦਾ ਮੈਂ ਸ਼ਰਾਬ ਪੀਤੀ ਆ, ਤੇ ਲੋਕ ਹੁਣ ਇਹਨੂੰ ਲਾਹਨਤਾਂ ਪਾ ਰਹੇ ਆ।
ਜੋ ਅੱਜ ਇਸ ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ ਮੰਦਭਾਗਾ ਹਰਕਤ ਹੋਈ ਹੈ, ਇੱਕ ਨਿਹੰਗ ਸਿੰਘ ਵੱਲੋਂ ਕੀਤੀ ਗਈ ਹੈ, ਅਸੀਂ ਰਾਹਗੀਰ, ਜਿਹਦੇ ਵਿੱਚ ਪਤਵੰਤੇ ਸੱਜਣ ਸਰਦਾਰ ਮਲਕੀਤ ਸਿੰਘ ਰੌਣੀ, ਅਸੀਂ ਸਾਰੇ ਇਕੱਠੇ ਹੋ ਕੇ ਇੱਥੇ ਪਹੁੰਚੇ, ਉਹਦਾ ਨਿਪਟਾਰਾ ਕਰਦੇ ਉਸ ਗਰੀਬ ਵੱਲ ਦੇਖਦੇ ਹਾਂ। ਸਭ ਨੇ ਜੋ ਤਿਲ ਫੁੱਲ ਹੋਇਆ, ਜਿਸ ਵਿੱਚ ਮਲਕੀਤ ਸਿੰਘ ਰੌਣੀ ਨੇ 500 ਰੁਪਇਆ ਤੇ ਬਾਕੀ ਨੇ 100-100 ਰੁਪਇਆ ਇਕੱਠਾ ਕਰਕੇ 1200 ਰੁਪਇਆ ਇਸ ਬੱਚੇ ਨੂੰ ਦਿੱਤਾ, ਜਿਹਦਾ ਨੁਕਸਾਨ ਹੁੰਦਾ। ਕੁਝ ਥੋੜਾ ਬਹੁਤਾ ਇਹ ਜਰ ਲੇਗਾ, ਕੁਝ ਸੰਗਤ ਨੇ ਜਰ ਲਿਆ। ਸਿਰਫ ਇਹ ਕੰਮ ਤਾਂ ਕੀਤਾ ਸੰਗਤ ਨੇ ਕਿ ਸਿੱਖ ਕੌਮ ਦੀ ਬਦਨਾਮੀ।
ਤੇ ਇਸ ਬੰਦੇ ਨੇ, ਨਿਹੰਗ ਨੇ ਸ਼ਰਾਬ ਵੀ ਪੀਤੀ ਹੈ।
ਨਿਹੰਗ ਸਿੰਘ ਖੁਦ ਕਹਿੰਦਾ, ਖੁਦ ਤੁਹਾਡੀ ਵੀਡੀਓ 'ਚ ਕੈਦ ਹੈ ਕਿ ਇਹਨਾਂ ਤੇ ਗਲਤੀ ਹੋਈ ਹੈ, ਇਹਨਾਂ ਨੇ ਸ਼ਰਾਬ ਪੀਤੀ ਹੈ, ਪਰ ਬਾਣਾ ਪਾ ਕੇ ਸ਼ਰਾਬ ਪੀਣੀ, ਮੈਂ ਇਹਨੂੰ ਗਲਤੀ ਨਹੀਂ ਕਹਿੰਦਾ, ਇਹ ਮਸਤੀ ਹੈ। ਮੈਂ ਇਹੀ ਬੇਨਤੀ ਕਰਦਾ ਬੁੱਢਾ ਦਲ ਮੁਖੀ ਸਾਹਿਬ ਨੂੰ ਕਿ ਇਹਨਾਂ ਤੇ ਨੱਥ ਪਾਓ। ਪਰਿਵਾਰ 'ਚ ਵੀ ਬੰਦਾ ਗਲਤ ਆ ਜਾਂਦਾ, ਬੱਚਾ ਗਲਤ ਜੰਮ ਪੈਂਦਾ, ਪਰ ਇਹਨਾਂ ਤੇ ਨੱਥ ਪਾਓ ਤਾਂ ਕਿ ਮੰਦਭਾਗੀਆਂ ਹਰਕਤਾਂ ਨੂੰ ਰੋਕਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਗੱਲ ਇਹ ਹੈ ਕਿ ਇਹੀ ਸੱਜਣ ਪਰਸੋਂ 2 ਦਿਨ ਪਹਿਲਾਂ ਇੱਥੇ ਇੱਕ ਸ਼ੂਟਿੰਗ ਹੁੰਦੀ ਸੀ। ਉਹ ਸ਼ੂਟਿੰਗ ਦੇ ਵਿੱਚ ਕਹਿੰਦੇ ਵੀ ਪਾਲਕੀ ਸਾਹਿਬ ਰੱਖ ਕੇ, ਉੱਥੇ ਸਰਾਣਾ ਸਾਹਿਬ ਰੱਖ ਕੇ, ਉੱਪਰ ਰੁਮਾਲਾ ਪਾ ਕੇ ਕੋਈ ਆਨੰਦ ਕਾਰਜ ਦਾ ਸੀਨ ਕਰ ਰਹੇ ਸੀ। ਇਹੀ ਸੱਜਣ ਮੂਹਰੇ ਸੀ ਜਿਹੜੇ ਰੋਕਣ ਗਏ ਹੋਏ ਸੀਗੇ, ਤੇ ਅੱਜ ਇਹੀ ਸੱਜਣ 2 ਦਿਨ ਬਾਅਦ ਕੀ ਕਰ ਰਿਹਾ? ਸੋ ਮੇਰਾ ਮਤਲਬ ਇਹ ਹੈ ਕਿ ਸਾਡੀ ਕੌਮ ਹੈ ਜਿਹੜੀ, ਉਹ ਕਈ ਵਾਰ ਸੋਚੇ ਸਮਝੇ ਵੀ ਕਮੈਂਟ ਕਰਦੀ ਕਿ ਐਂ ਹੋ ਗਿਆ। ਇਹ ਬੰਦੇ ਪ੍ਰਵਾਸੀ ਭਰਾ ਨੇ, ਸਾਡੇ ਭੈਣ ਭਰਾ ਵੀ ਬਾਹਰਲੀਆਂ ਸਟੇਟਾਂ, ਬਾਹਰਲੇ ਮੁਲਕਾਂ 'ਚ ਕੰਮ ਕਰਦੇ ਨੇ। ਇਹ ਆਪਣਾ ਰੁਜ਼ਗਾਰ ਚਲਾ ਰਹੇ ਹੈ। ਇਹਦਾ ਨੁਕਸਾਨ ਕਰਕੇ ਕੀ ਮਿਲਿਆ? ਜਾਂ ਤਾਂ ਕੋਈ ਇਹਦਾ ਨਿੱਜੀ ਫਾਇਦਾ ਹੋਵੇ, ਕੋਈ ਫਾਇਦਾ ਨਹੀਂ ਸੀ। ਦੂਜੀ ਗੱਲ, ਤੁਹਾਡੇ ਸਾਹਮਣੇ ਚਲੋ ਮਾਫੀ ਮੰਗ ਲਈ ਬੰਦੇ ਨੇ, ਪਰ ਇਹੋ ਜਿਹਾ ਬਾਣਾ ਪਾ ਕੇ ਇਹੋ ਜਿਹੇ ਕੰਮ ਕਰਨੇ, ਖਾਲਸਾ ਤਾਂ ਹਮੇਸ਼ਾ ਦੂਜਿਆਂ ਦੀ ਮਦਦ ਲਈ ਜਾਣਿਆ ਜਾਂਦਾ ਹੈ। ਅਸੀਂ ਦੁਨੀਆ 'ਚ ਬਦਨਾਮ ਹੁੰਦੇ ਹਾਂ ਇਹਨਾਂ ਕਰਕੇ। ਸੋ ਕੁਛ ਲੋਕ, ਚੰਦ ਲੋਕ ਹੁੰਦੇ ਨੇ, ਸਾਰੇ ਲੋਕ ਗਲਤ ਨਹੀਂ ਹੁੰਦੇ। ਸਾਡੇ ਕੋਲ ਦੂਜੇ ਵੀ ਸਿੰਘ ਸਾਹਿਬਾਨ ਖੜੇ ਨੇ। ਸੋ ਇਹ ਮਾੜੀ ਗੱਲ ਹੈ, ਜਿਹੜੇ ਇਹੋ ਜਿਹੇ ਤੁਹਾਨੂੰ ਅਨਸਰ ਮਿਲਦੇ ਆ, ਉਹ ਰੋਕਿਆ ਜਾਣਾ ਚਾਹੀਦਾ। ਉਹਨਾਂ ਬਾਰੇ ਗੱਲ ਕਰਨੀ ਚਾਹੀਦੀ ਹੈ ਕਿ ਇਹੋ ਜਿਹਾ ਬੰਦਾ ਕੋਈ ਦੁਕਾਨਦਾਰੀ ਚਲਾਉਂਦਾ ਹੈ, ਜਿਹੜਾ ਬਾਣਾ ਪਾ ਕੇ ਬਾਣੇ ਨੂੰ ਆਪਣੀ ਦੁਕਾਨਦਾਰੀ ਚਲਾਉਂਦਾ ਹੈ, ਇਹੋ ਜਿਹੇ ਬੰਦੇ ਬੰਦ ਹੋਣੇ ਚਾਹੀਦੇ ਜੀ। ਸੋ ਕੋਈ ਨਹੀਂ ਪੁੱਤ, ਥੋੜਾ ਨੁਕਸਾਨ ਹੋਇਆ, ਧੰਨਵਾਦ ਜੀ। ਰੱਬ ਤੁਹਾਡੇ ਨਾਲ ਹੈ, ਕੋਈ ਨਹੀਂ।
ਤੁਸੀਂ ਕਰੋ ਆਪਣੀ ਮਿਹਨਤ, ਠੀਕ ਹੈ।
ਉਹਨੂੰ ਵੀ ਭੇਜੋ ਘਰ ਨੂੰ, ਕੋਈ
ਹਾਂ, ਅਸੀਂ ਗੁਰੂ ਦੇ ਬਾਣੇ ਦੀ ਇੱਜ਼ਤ ਕਰਕੇ ਤੇਰੇ ਪਰ ਹੱਥ ਨਹੀਂ ਚੱਕਿਆ, ਤੈਨੂੰ ਕੁਝ ਨਹੀਂ ਕਿਹਾ ਹੈਗਾ।
ਹੁਣ ਇਹਨੂੰ ਫੇਰ ਫੜਨਾ ਸੀ, ਇਹਨੂੰ ਠੇਕੇ ਮੂਹਰੇ ਤੇ ਵੀ ਫੜਨਾ ਇਹ। ਤੇ ਦਾਰੂ ਪੀ ਕੇ ਠੇਕੇ ਤੋਂ ਦਾਰੂ ਲੈ ਕੇ ਆਉਂਦਾ, ਇਹਦੀ ਮੂਵੀ ਬਣਾ ਕੇ ਪਾਉਂਗੇ।
ਠੀਕ ਹੈ ਬਾਬਾ ਜੀ।
ਸਾਰਾ ਕੁਝ ਕਰੂੰਗੇ ਇਹਦੇ ਨਾਲ ਵੀ।
ਇਹਦੇ ਨਾਲ ਹੁਣ
ਬਕਾਇਦਾ ਤੇਰੇ ਕਰਕੇ ਸਾਰੇ ਪੰਥ ਦੀ ਬਦਨਾਮੀ ਹੁੰਦੀ ਹੈ।
ਠੀਕ ਹੈ ਬਾਬਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਬਾਬਾ ਜੀ।
ਗੁਰੂ ਦੇ ਬਾਣੇ ਨੂੰ ਬਦਨਾਮ ਕਰਨ ਨਾਲ ਤੇ ਇਹਨੂੰ ਖੋਲ ਦੇ ਕਿਆ ਫਾਇਦਾ ਹੈ?
ਬਾਬਾ ਜੀ, ਠੀਕ ਆ, ਧੰਨਵਾਦ।
ਹੁਣ ਦਾਰੂ ਪੀ ਕੇ ਉੱਠ ਨਹੀਂ ਹੋ ਰਿਹਾ ਇਹਦਾ ਇਹ ਤੇ।
ਮੈਂ ਪਿਆ ਤੁਹਾਡੇ ਜਮ ਸਹੀ ਹੋ ਗਿਆ ਮੈਂ ਤੁਹਾਡੇ ਨਾਲ ਬਾਬਾ ਜੀ।
Subscribe to One India channel and never miss an update.